ਦਿੱਲੀ ਦੇ ਰੇਟ ਦੇ ਵਿੱਚ ਵਰਨਾ ਕਾਰ ਲੈਣੀ ਹੈ ਮਿੱਤਰੋ, ਆਹ ਕਾਰ ਲੈ ਜਾਓ, ਉਹ ਵੀ ਸਨਰੂਫ ਵਾਲੀ ਆਟੋਮੈਟਿਕ। ਮਾਡਲ ਕਿੰਨਾ?
2017 ਮਾਡਲ ਆ ਜੀ, ਇੰਜਨ ਗੇਅਰ ਦੀ ਬਿਲਕੁਲ ਨਵੀਂ, ਆਟੋਮੈਟਿਕ, ਸਨਰੂਫ ਵਾਲਾ ਮਾਡਲ, ਸੀਟ ਕਵਰ ਬਿਲਕੁਲ ਨਵੇਂ।
ਹਾਂ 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 ਹਾਂ, ਠੀਕ ਆ।
7,15,000 ਰੁਪਏ ਕਾਰ ਦੀ ਡਿਮਾਂਡ ਹੈ ਜੀ।
ਲੈ ਅੱਛਾ, ਮਾਨਦਾਨ ਵੀ ਕਰੋਗੇ?
ਕਰਾਂਗੇ, ਕਰਾਂਗੇ ਜੀ ਮੌਕੇ ਤੇ।
ਮਾਨਦਾਨ ਵੀ ਕਰਾਂਗੇ। ਤੇ ਖੜੇ ਵੀ ਆ KS ਕਾਰ ਬਾਜ਼ਾਰ ਤੇ, ਬਾਈ ਦਾ ਨਾਮ ਵਰਮਾ ਤੇ ਬਾਈ ਦਾ ਨਾਮ ਸਿਮਰਨ ਬਾਈ।
ਸਿਮਰਨ।
ਤੇ ਇਹ ਕਾਰ ਆ ਗਈ ਤੇ ਅਗਲੀ ਕਾਰ ਆ ਗਈ ਆਹ ਵੀਰੇ ਮਾਡਲ।
ਉਸ ਤੋਂ ਬਾਅਦ ਆ ਗਈ ਜੀ 2014 ਮਾਡਲ ਡਿਜ਼ਾਇਰ, 14 ਮਾਡਲ, ਦੂਜੇ ਨਾਮ ਦੀ, 3,85,000 ਰੁਪਇਆ ਡਿਮਾਂਡ ਆ ਜੀ।
ਹਾਂ ਹਾਂ ਹਾਂਜੀ, ਠੀਕ ਆ।
ਮਾਨਤਾਨ ਮੌਕੇ ਤੇ ਕਰ ਦਾਂਗੇ ਜੀ।
ਲਓ ਜੀ ਬਾਈ, ਇਹ ਕਾਰ ਲੈ ਜਾਓ। ਤੇ ਆਹ ਮਾਡਲ?
ਇਹ 2016 ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਚਾਰੇ ਟਾਇਰ ਬਿਲਕੁਲ ਨਵੇਂ, ਸੀਟ ਕਵਰ ਨਵੇਂ, ਡਿਸਪਲੇ, ਬੈਕ ਕੈਮਰਾ ਲੱਗਿਆ ਹੋਇਆ।
ਹਾਂ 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 ਹਾਂ, 4,95,000।
4,95,000 ਰੁਪਇਆ ਡਿਮਾਂਡ ਆ ਜੀ। ਹਾਂਜੀ,
ਅੱਛਾ, ਚਾਰੇ ਕਾਰਾਂ ਦੇ ਅਗਰ 40-40 ਹਜ਼ਾਰ ਦੇ ਦਈਏ ਕਾਰ ਤੇ ਡਾਊਨ ਪੇਮੈਂਟ, ਬਾਕੀ ਲੋਨ
ਕਰਾ ਦਾਂਗੇ, ਕਰਾ ਦਾਂਗੇ ਵੀਰੇ, ਕਸਟਮਰ ਆਵੇ ਜਿਵੇਂ। ਫੁੱਲ ਲੋਨ ਕਰਾਉਣ ਦੀ ਗਾਰੰਟੀ ਹੈ ਵੀਰੇ ਆਪਣੀ।
ਫੁੱਲ ਲੋਨ ਤੱਕ ਵੀ ਕਰਾ ਦਾਂਗੇ।
ਸਿਬਲ ਜਿਨ੍ਹਾਂ ਦਾ ਪੂਰਾ ਘੈਂਟ ਹੋਇਆ ਸੱਜਣਾ ਦਾ, ਫੁੱਲ ਲੋਨ ਕਰਾ ਕੇ ਵੀ ਦੇਵਾਂਗੇ। ਜਿਹਦਾ ਸਿਬਲ ਡਾਊਨ ਆ, ਉਹਦੀ ਥੋੜੀ ਡਾਊਨ ਪੇਮੈਂਟ ਵੱਧ ਜੂਗੀ ਜੀ।
ਠੀਕ ਆ। ਲੈ ਵੀ ਨੰਬਰ ਪਾਇਆ ਸਕਰੀਨ ਤੇ, ਕਾਲ ਕਰ ਲਓ। ਹੋਰ ਵੀ ਬਹੁਤ ਕਾਰਾਂ ਖੜੀਆਂ ਨੇ। ਸਤਿ ਸ਼੍ਰੀ ਅਕਾਲ ਜੀ ਬਾਈ।